ਤੇਈ ਮਾਡਲ, ਪੰਜਾਬ ਨੰਬਰ ਦਾ, ਫਸਟ ਪਾਰਟੀ, ਚੌਥੇ ਮਹੀਨੇ ਦਾ ਇਹ ਤੇਈ ਦੇ ਦਾ ਬਾਈ। ਸਤਾਰਾਂ ਦੇ ਟਾਇਰ ਨੇਗੇ ਇਹਦੇ ਮਗਰਲੇ, ਮੂਹਰਲੇ ਨੌ ਜ਼ੀਰੋ ਸੋਲਾਂ ਵਾਲੇ ਨੇ। ਫਸਟ ਪਾਰਟੀ ਦਾ ਸਾਰਾ ਟਰੈਕਟਰ ਜਿੰਨਾ ਹੈਗਾ ਓਰੀਜਨਲ ਹੀ ਆ। ਮਗਰਾਟਾਂ ਦੇ ਟੇਪ ਟੂਪ ਬੰਦੇ ਨੇ ਸ਼ੌਂਕ ਨਾਲ ਰੱਖਿਆ ਵਾ ਸੀਗਾ ਇਹ। ਸਤਾਰਾਂ ਦੇ ਟਾਇਰਾਂ ਵਾਲੇ ਨੇ, ਮਗਰਲੇ ਟਾਇਰ ਬੀ ਕੇ ਟੀ ਦੇ ਸਤਾਰਾਂ ਦੇ। ਸਾਢੇ ਚਾਰ ਸੌ ਘੰਟਾ ਚੱਲ ਗਿਆ ਇਹ। ਫਸਟ ਪਾਰਟੀ ਦਾ, ਪੰਜਾਬ ਨੰਬਰ ਆ। ਸਾਰਾ ਜਿੰਨਾ ਹੈਗਾ ਟਰੈਕਟਰ ਸਾਰਾ ਓਰੀਜਨਲ ਹੀ ਆ। ਆਹ ਟੇਪ ਟੂਪ ਪੂਰੀ ਵਧੀਆ ਕਰਾਈ ਵੀ ਸੀ ਬੰਦਿਆਂ ਨੇ, ਬੰਪਰ ਬੁੰਪਰ ਲਾਇਆ ਨਹੀਂ ਹਜੇ ਟਰੈਕਟਰ ਦੇ, ਆਈ ਆ। ਫਸਟ ਪਾਰਟੀ ਦਾ, ਸਾਢੇ ਚਾਰ ਸੌ ਘੰਟਾ ਚੱਲ ਗਿਆ ਇਹ।
ਰੇਟ ਇਹਦਾ?
ਰੇਟ ਇਹਦਾ ਸੱਤ ਲੱਖ ਪਝੱਤਰ ਹਜ਼ਾਰ ਰੁਪਈਆ ਬਈ।
ਐਡਰੈਸ?
ਐਡਰੈਸ ਇਹਦਾ ਧਨੌਲਾ, ਬਰਨਾਲਾ ਜ਼ਿਲ੍ਹਾ।
ਤੇ ਮੋਬਾਈਲ ਨੰਬਰ ਬਾਈ?
ਨੱਬੇ ਛੇ ਨੱਬੇ ਬਵੰਜਾ ਹਜ਼ਾਰ, ਨੱਬੇ ਛੇ ਨੱਬੇ ਬਵੰਜਾ ਹਜ਼ਾਰ।
ਤੇ ਕਾਗਜ਼ ਪੱਤਰਾਂ ਦੀ?
ਕਾਗਜ਼ ਪੱਤਰਾਂ ਦਾ ਓਕਾ ਬਾਈ, ਓਕੇ।